ਪਹਿਲਾਂ ਤੁਹਾਡਾ ਸਾਰਿਆਂ ਦਾ, ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਪਹੁੰਚੇ ਹੋ। ਜਿਹੜੀ ਅੱਜ ਆਪਾਂ SDM office ਦੇ ਵਿੱਚ ਜਾਂ ਕਚਹਿਰੀਆਂ ਦੇ ਵਿੱਚ ਆਪਣੀ ਜਿਹੜੀ ਮੀਟਿੰਗ ਆ, ਉਹ ਜਿਹੜੇ ਵੀ ਬਾਘਾ ਪੁਰਾਣਾ ਹਲਕੇ ਦੇ ਜਿੰਨੇ ਵੀ ਕੰਮ ਨੇ ਸੰਬੰਧਿਤ ਹਰ ਇੱਕ ਵਿਭਾਗ ਦੇ ਨਾਲ, ਸੰਬੰਧਿਤ ਹਰ ਇੱਕ ਡਿਪਾਰਟਮੈਂਟ ਦੇ ਨਾਲ, ਜਿਹਦੇ ਵਿੱਚ ਕਚਹਿਰੀਆਂ ਦਾ ਹੋ ਗਿਆ, ਪਟਵਾਰੀਆਂ ਦਾ ਹੋ ਗਿਆ, ਫਿਰ ਨਗਰ ਕੌਂਸਲ ਦਾ ਹੋ ਗਿਆ, ਬਲੋਕ ਦਾ ਹੋ ਗਿਆ, NHAI ਜਿਹੜਾ ਹਾਈਵੇ ਆ ਉਹਦੇ ਨਾਲ ਸੰਬੰਧਿਤ, ਹੋਰ ਵੀ ਜਿਹੜੇ ਜਿਹੜੇ ਸਰਕਾਰੀ ਕੰਮ ਸਰਕਾਰ ਦੁਆਰਾ ਡੇਲੀ ਰੂਟੀਨ 'ਤੇ ਲੋਕ ਜਿਹੜੇ ਵੀ ਸਰਕਾਰੀ ਦਫ਼ਤਰ ਦੇ ਵਿੱਚ, ਬਾਘੇ ਪੁਰਾਣੇ ਹਲਕੇ ਦੇ ਜਿਹੜੇ ਵੀ ਸਰਕਾਰੀ ਦਫ਼ਤਰ ਦੇ ਵਿੱਚ ਜਾਂਦੇ ਸੀ, ਅੱਜ ਉਹਨਾਂ ਦੀ ਅਸੀਂ ਰਿਵਿਊ ਮੀਟਿੰਗ ਸਟਾਰਟ ਕੀਤੀ ਆ, ਕਿਉਂਕਿ ਸਾਨੂੰ ਕਈ ਤਰ੍ਹਾਂ ਦੀਆਂ ਕੰਪਲੇਂਟ ਸੀਗੀਆਂ। ਜ਼ਿਆਦਾਤਰ ਕੁਝ ਕੰਮਾਂ ਦੇ ਵਿੱਚ ਕੰਮ ਸਪੀਡ ਨਾਲ ਹੋ ਜਾਂਦੇ ਆ, ਪਰ ਕੁਝ ਕੰਮਾਂ ਦੇ ਵਿੱਚ ਥੋੜ੍ਹਾ ਜਿਹਾ ਪ੍ਰੋਸੈਸ ਆ ਜਿਹੜਾ ਉਹ ਲੇਟ ਹੋ ਜਾਂਦਾ। ਤਾਂ ਉਸ ਸਪੀਡ ਨੂੰ ਵਧਾਉਣ ਦੇ ਲਈ, ਉਸ ਜਿਹੜਾ ਲੇਟ ਪ੍ਰੋਸੈਸ ਆ ਉਹਨੂੰ ਟਾਈਮ ਦੇ ਨਾਲ ਕਰਨ ਦੇ ਲਈ ਅਤੇ ਲਗਭਗ ਅਸੀਂ ਸਾਰੇ ਪਿੰਡਾਂ ਦੇ ਵਿੱਚੋਂ ਸਾਡੇ ਵਰਕਰ ਸਾਹਿਬਾਨ ਇੱਥੇ ਬੁਲਾਏ ਹੋਏ ਨੇ ਅਤੇ ਅਫਸਰ ਵੀ ਸਾਰੇ ਇੱਥੇ ਬੁਲਾਏ ਹੋਏ ਨੇ ਜਿਹੜੇ ਉਹਨਾਂ ਨੂੰ ਰੋਜ਼ ਮਿਲਦੇ ਰਹਿੰਦੇ ਨੇ। ਤਾਂ ਜਿਹੜੀਆਂ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਸੀਗੀਆਂ, ਉਹ ਅਸੀਂ ਦਫ਼ਤਰ 'ਚ ਵੀ ਸੁਣਦੇ ਰਹਿੰਦੇ ਹਾਂ, ਉਹੀ ਅੱਜ ਅਸੀਂ ਉਹਨਾਂ ਅਫਸਰਾਂ ਨੂੰ ਬੁਲਾ ਕੇ ਉਹਨਾਂ ਦੇ ਸਾਹਮਣੇ ਕੀਤੀਆਂ ਨੇ ਵੀ ਭਾਈ ਤੁਹਾਡੇ ਕੋਲ ਇਹ ਪਿੰਡ ਆ, ਇਸ ਪਿੰਡ ਦੇ ਫਲਾਨਾ ਸਿੰਘ ਦੀ ਕੰਪਲੇਂਟ ਸੀ, ਇੰਨੇ ਟਾਈਮ ਤੋਂ ਪੈਂਡਿੰਗ ਸੀ, ਤੂੰ ਸਾਨੂੰ ਦੱਸ ਉਹਦਾ ਕੀ ਕਾਰਨ ਆ, ਲੇਟ ਕਿਉਂ ਹੋ ਗਿਆ। ਤਾਂ ਇਹ ਐਗਜ਼ਾਮਪਲ ਦਿੱਤੀ ਹੈ ਮੈਂ ਤੁਹਾਨੂੰ ਸਿਰਫ ਇਸ ਤਰ੍ਹਾਂ ਦੇ ਸੰਬੰਧਿਤ, ਤਾਂ ਕਿ ਆਪਣੇ ਹਲਕੇ ਦੇ ਕੰਮ ਆ ਜਿਹੜੇ ਸਰਕਾਰੀ ਦਫ਼ਤਰਾਂ ਦੇ ਵਿੱਚ ਸਪੀਡ ਨਾਲ ਹੋ ਜਾਣ, ਤਾਂ ਜਿੱਥੇ ਜਿੱਥੇ ਕੋਈ ਕਮੀਆਂ ਨੇ, ਕੋਈ ਪੇਸ਼ੀਆਂ ਨੇ, ਉਹ ਠੀਕ ਹੋ ਜਾਣ। ਉਹਦੇ ਸੰਬੰਧ ਦੇ ਵਿੱਚ ਅਸੀਂ ਇਹ ਮੰਥਲੀ ਮੀਟਿੰਗ ਬੁਲਾਈ ਆ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਲਗਭਗ ਹਰ ਮਹੀਨੇ ਅਸੀਂ ਇਹ ਮੀਟਿੰਗ ਬੁਲਾਇਆ ਕਰਾਂਗੇ। ਜਿਵੇਂ ਤੁਹਾਨੂੰ ਇੱਕ ਮੈਂ ਦੱਸ ਦਿਆਂ ਛੋਟੀ ਜਿਹੀ, ਅੱਜ ਅਸੀਂ ਮੀਟਿੰਗ ਦੇ ਵਿੱਚ ਇਹ ਕੀਤਾ ਏ, ਪਟਵਾਰੀ ਨੇ ਜਿਹੜੇ ਪਿੰਡਾਂ ਦੇ ਵਿੱਚ, ਉਹਨਾਂ ਕੋਲ ਇੱਕ ਪਟਵਾਰੀ ਕੋਲ ਦੋ ਦੋ ਜਾਂ ਤਿੰਨ ਤਿੰਨ ਪਿੰਡ ਨੇ ਅਤੇ ਜਿਹੜੇ ਉਹ ਸਾਰੇ ਦੇ ਸਾਰੇ ਪਿੰਡ ਨੇ ਅਲੱਗ ਅਲੱਗ ਨੇ। ਮਤਲਬ ਇੱਕ ਕੋਲ ਜਿਵੇਂ ਸੁਖਾਨੰਦ ਪਿੰਡ ਆ ਗਿਆ, ਜਿਹੜਾ ਉਹਦੇ ਕੋਲ, ਉਸੇ ਪਟਵਾਰੀ ਕੋਲ ਜਿਹੜਾ ਦੂਜਾ ਪਿੰਡ ਆ, ਉਹ ਬਿਲਕੁਲ ਬਾਘੇ ਪੁਰਾਣੇ ਦੀ ਦੂਜੀ ਸਾਈਡ ਆ। ਤਾਂ ਮੈਂ ਪਿਛਲੇ ਦਿਨ DC ਸਾਹਿਬ ਨੂੰ ਵੀ ਇਹ ਕਿਹਾ ਸੀ, ਤਾਂ ਅੱਜ ਵੀ ਅਸੀਂ ਬੈਠ ਕੇ ਹੀ ਕੀਤਾ ਕਿ ਜੇਕਰ ਇੱਕ ਪਟਵਾਰੀ ਕੋਲ ਦੋ ਪਿੰਡ ਨੇ ਜਾਂ ਤਿੰਨ ਪਿੰਡ ਨੇ, ਤਾਂ ਉਹ ਦੋ ਪਿੰਡ ਬਿਲਕੁਲ ਨੇੜ ਨੇੜ ਦੇ ਹੋਣ। ਅਤੇ ਕਈ ਅਧਿਕਾਰੀ ਸੀ ਜਿਹੜੇ ਉਹ ਸ਼ਹਿਰ ਦੇ ਵਿੱਚ ਬੈਠਦੇ ਨੇ, ਹਾਲਾਂਕਿ ਡਿਊਟੀ ਪਿੰਡ 'ਚ ਆ। ਤਾਂ ਅਸੀਂ ਉਹਨਾਂ ਨੂੰ ਵੀ ਸਾਰਿਆਂ ਨੂੰ ਕਿਹਾ ਵੀ ਤੁਸੀਂ ਜੇ ਪਿੰਡ 'ਚ ਡਿਊਟੀ ਆ, ਤੁਸੀਂ ਪਿੰਡ 'ਚ ਬੈਠਿਆ ਕਰੋ। ਤਾਂ ਇਹੋ ਜਿਹੀਆਂ ਮੁਸ਼ਕਲਾਂ ਵਾਸਤੇ ਅੱਜ ਅਸੀਂ ਆਫਿਸ ਦੇ ਵਿੱਚ ਸਾਰੇ, ਲਗਭਗ ਸਾਰੇ ਬਾਘੇ ਪੁਰਾਣੇ ਸਰਕਾਰੀ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਵੀ ਹੁਣ ਸਟਾਰਟ ਕੀਤੀ ਹੈ ਮੀਟਿੰਗਾਂ, ਇਹ ਮੀਟਿੰਗਾਂ ਪਹਿਲਾਂ ਜਾਂ ਕਿਉਂ ਨਹੀਂ ਸਟਾਰਟ ਕੀਤੀਆਂ, ਜਾਂ ਇਲੈਕਸ਼ਨ ਨੇੜੇ ਆ ਵੀ ਇਸ ਤਰ੍ਹਾਂ ਤਾਂ ਸਟਾਰਟ ਕੀਤੀ?
ਇਲੈਕਸ਼ਨ ਕੋਈ ਨੇੜੇ ਨਹੀਂ, ਇਹੋ ਜਿਹਾ ਕੁਛ ਨਹੀਂ ਗਾ। ਪਹਿਲਾਂ ਮੀਟਿੰਗਾਂ ਡਿਪਾਰਟਮੈਂਟ ਵਾਈਜ਼ ਹੁੰਦੀਆਂ ਸੀਗੀਆਂ, ਜਿਵੇਂ ਇੱਕ ਦਿਨ ਮੈਂ ਨਗਰ ਕੌਂਸਲ ਜਾਂਦਾ ਸੀ, ਫਿਰ ਤਹਿਸੀਲਦਾਰ ਪਟਵਾਰੀਆਂ ਦੀ ਅਲੱਗ ਮੀਟਿੰਗ ਹੁੰਦੀ ਸੀਗੀ, ਪਰ ਉਹਦੇ ਵਿੱਚ ਮੈਂ ਜ਼ਿਆਦਾਤਰ ਮੀਟਿੰਗਾਂ ਦੇ ਵਿੱਚ ਵਰਕਰ ਨਹੀਂ ਸੀ ਆਉਂਦੇ, ਅਧਿਕਾਰੀਆਂ ਦੇ ਨਾਲ ਮੇਰੀ ਡਾਇਰੈਕਟ ਮੀਟਿੰਗ ਹੋ ਜਾਂਦੀ ਸੀ, ਜਿਵੇਂ ਸਾਰੇ ਬਲਾਕ ਦੀ ਵੀ ਹੁੰਦੀ ਸੀਗੀ। ਪਰ ਹੁਣ ਅਸੀਂ ਇਹ ਕੋਸ਼ਿਸ਼ ਕੀਤੀ ਆ ਵੀ ਸਾਰੇ ਬਲਾਕ ਦੀ ਇੱਕ ਮੀਟਿੰਗ ਕੀਤੀ ਜਾਵੇ। ਤਾਂ ਇਹ ਤੋਂ ਪਹਿਲਾਂ ਅਸੀਂ ਡਿਸਟ੍ਰਿਕਟ ਦੀ ਮੀਟਿੰਗ ਕਰਦੇ ਹਾਂ, ਜ਼ਿਲ੍ਹੇ ਦੀ ਮੀਟਿੰਗ ਕਰਦੇ ਹਾਂ, ਜਿਹੜੀ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ETO ਸਾਹਿਬ, ਮੰਤਰੀ ਸਾਹਿਬ ਕਰਕੇ ਗਏ ਨੇ। ਉਸੇ ਤਰ੍ਹਾਂ ਅਸੀਂ ਆਪਦੇ ਵੱਲੋਂ ਸਟਾਰਟ ਕੀਤੀਆਂ ਨੇ ਅਤੇ ਤਾਂ ਕਿ ਜਿਹੜੇ ਕੰਮਾਂ ਦੀ ਸਪੀਡ ਆ ਉਹ ਵੱਧ ਸਕੇ।
ਐਮਐਲਏ ਸਾਹਿਬ, ਜਿਵੇਂ ਤੁਸੀਂ ਕਹਿੰਦੇ ਵੀ ਸਾਰੇ ਮਹਿਕਮੇ ਸੱਦੇ ਆ ਇੱਥੇ, ਵੀ ਕਿਹੜੇ ਮਹਿਕਮੇ ਦੇ ਵਿੱਚ ਤੁਹਾਨੂੰ ਲੱਗਿਆ ਵੀ ਜਿਹੜੇ ਲੋਕ ਜ਼ਿਆਦਾ ਸ਼ਿਕਾਇਤਾਂ ਕਰ ਰਹੇ ਆ?
ਔਰ ਜਿੱਥੇ ਆਮ ਤੌਰ 'ਤੇ ਜਿੱਥੇ ਪਬਲਿਕ ਡੀਲਿੰਗ ਜ਼ਿਆਦਾ ਹੁੰਦੀ ਆ ਜਾਂ ਜਿਹੜੇ 'ਤੇ ਪ੍ਰੈਸ਼ਰ ਜ਼ਿਆਦਾ ਹੁੰਦਾ, ਤਾਂ ਉਹ ਮਹਿਕਮਿਆਂ ਦੇ ਵਿੱਚ ਓਬਵੀਅਸ ਹੁੰਦਾ, ਜਾਂ ਕਈ ਰੌਲੇ ਆ ਜਾਂਦੇ ਨੇ, ਕਈ ਚੀਜ਼ਾਂ ਨੇ, ਤਾਂ ਪਟਵਾਰੀਆਂ ਦੇ ਨਾਲ ਸੰਬੰਧਿਤ ਜਿਹੜੀਆਂ ਕੰਮ ਨੇ ਲੋਕਾਂ ਦੇ, ਉਹ ਥੋੜ੍ਹੇ ਜਿਹੇ ਡਿਲੇਅ ਹੁੰਦੇ ਨੇ ਬਾਕੀਆਂ ਦੇ ਨਾਲੋਂ। ਅਤੇ ਪਹਿਲਾਂ ਸਾਡਾ ਬਲਾਕ ਦੇ ਜਿਹੜੇ ਕੰਮ ਸੀ ਸਲੋਅ ਸੀਗੇ, ਪਰ ਹੁਣ ਜਿਹੜੀ ਸਾਡੀ ਇਸ ਵਾਰ ਦੀ ਰਿਪੋਰਟ ਆਈ ਆ, ਮਤਲਬ ਜਿਹੜੇ ਪਿਛਲੇ 2-3 ਮਹੀਨਿਆਂ ਦੇ ਜਿਹੜੇ ਬਲਾਕ ਦੇ ਕੰਮ ਨੇ, ਪਿੰਡਾਂ ਦੀ ਡਿਵੈਲਪਮੈਂਟ ਦੇ ਕੰਮ ਨੇ, ਉਹਨਾਂ ਦੀ ਸਪੀਡ 'ਚ ਵੀ ਵਾਧਾ ਹੋਇਆ। ਬਸ ਇਹ ਬਾਕੀ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਕੁਛ ਕੁ ਲੋਕ ਹੁੰਦੇ ਨੇ ਜਿਹੜੇ ਘੱਟ ਕੰਮ ਕਰਦੇ ਨੇ, ਉਸੇ ਡਿਪਾਰਟਮੈਂਟ ਦੇ ਵਿੱਚ ਕੁਝ ਲੋਕ ਹੁੰਦੇ ਨੇ ਜਿਹੜੇ ਬਹੁਤ ਵਧੀਆ ਕੰਮ ਕਰਦੇ ਨੇ। ਤਾਂ ਅਸੀਂ ਜਿਹੜੇ ਬਹੁਤ ਵਧੀਆ ਕੰਮ ਕਰਦੇ ਆ ਉਹਨਾਂ ਨੂੰ ਸ਼ਾਬਾਸ਼ ਦੇ ਦਿੰਦੇ ਹਾਂ। ਜਿਵੇਂ ਅੱਜ ਦੋ ਪਟਵਾਰੀ ਆਏ ਸੀ, ਉਹਨਾਂ ਦੀ ਜਦੋਂ ਮੈਂ ਲਿਸਟ ਕਢਾਈ, ਉਹਨਾਂ ਦੀ ਕੋਈ ਵੀ ਕੰਮ ਪੈਂਡਿੰਗ ਨਹੀਂ ਗਾ, ਉਹਨਾਂ ਦੀ ਪੈਂਡੈਂਸੀ ਜ਼ੀਰੋ ਆ। ਅਤੇ ਇਸੇ ਤਰ੍ਹਾਂ ਹੀ ਇੱਕ ਪਟਵਾਰੀ ਆ ਬਾਘੇ ਪੁਰਾਣੇ ਦਾ ਇੱਥੇ ਲੋਕਲ, ਜਿਹਦੀ ਪੈਂਡੈਂਸੀ ਲਗਭਗ 100 ਦੇ ਕਰੀਬ ਆ। ਤਾਂ ਅਸੀਂ ਉਹਨਾਂ ਦੋਵਾਂ ਦੀ ਬਦਲੀ ਦਾ ਵੀ ਕਿਹਾ ਵੀ ਬਦਲੀ ਵੀ ਕੀਤੀ ਜਾਵੇ, ਨਾਲ ਦੀ ਨਾਲ ਜਿਹੜੀਆਂ ਉਹਦੇ ਅਗੇਂਸਟ ਸ਼ਿਕਾਇਤਾਂ ਆਈਆਂ ਸੀ ਉਹਦੀ ਵੀ ਅਸੀਂ SDM ਸਾਹਿਬ ਨੂੰ ਕਿਹਾ ਏ ਵੀ ਜਿਹੜੀਆਂ ਸ਼ਿਕਾਇਤਾਂ 'ਤੇ ਗੌਰ ਕਰਕੇ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ। ਤਾਂ ਇਸ ਤਰ੍ਹਾਂ ਦੇ ਕੰਮ ਨੇ, ਹਰ ਇੱਕ ਡਿਪਾਰਟਮੈਂਟ ਚੰਗੇ ਵੀ ਨੇ, ਮਾੜੇ ਵੀ ਨੇ।
ਰਜਿਸਟਰਾਂ ਨੂੰ ਲੈ ਕੇ ਬੜੀ ਪ੍ਰੋਬਲਮ ਆ ਰਹੀ ਆ ਜੀ, ਲੋਕ ਬਹੁਤ ਖੱਜਲ ਖੁਆਰ ਹੋ ਰਹੇ ਆ। ਲੋਕਾਂ ਨੂੰ ਹਜੇ ਤੱਕ ਪਤਾ ਹੀ ਨਹੀਂ ਲੱਗ ਰਿਹਾ ਵੀ ਸਾਨੂੰ ਕਿਹੜਾ ਡਾਕੂਮੈਂਟ ਚਾਹੀਦਾ ਤੇ ਕਿਹੜਾ ਨਹੀਂ ਚਾਹੀਦਾ। ਇੱਥੋਂ ਤੱਕ ਕਿ ਇਹ ਵੀ ਅਫਵਾਹਾਂ ਆ ਰਹੀਆਂ ਵੀ ਪੈਸਿਆਂ ਤੋਂ ਬਿਨਾਂ ਰਜਿਸਟਰੀ ਹੁੰਦੀ ਨਹੀਂ ਗੀ।
ਬਿਲਕੁਲ, ਇਹ ਕੰਪਲੇਂਟ ਸੀਗੀ। ਮੇਰੇ ਇੱਧਰ ਸੱਜੇ ਹੱਥ ਵੀ ਤਹਿਸੀਲਦਾਰ ਸਾਹਿਬ ਬੈਠੇ ਆ, ਇੱਧਰ ਵੀ ਤਹਿਸੀਲਦਾਰ ਸਾਹਿਬ ਬੈਠੇ ਆ। ਤਾਂ ਮੈਂ ਤੁਹਾਡੇ ਤੋਂ ਪਹਿਲਾਂ ਇਹ ਗੱਲ ਕਰਕੇ ਆਇਆ। ਅਸੀਂ ਇਸ ਤੋਂ ਬਾਅਦ ਜਿਹੜੇ ਇਕੱਲੇ ਤਹਿਸੀਲਦਾਰ ਇਹਨਾਂ ਦੇ ਨਾਲ ਅਤੇ ਜਿਹੜਾ ਇਹਨਾਂ ਦਾ ਕਚਹਿਰੀਆਂ ਦੇ ਵਿੱਚ ਡਿਪਾਰਟਮੈਂਟ ਦੇ ਲੋਕ ਨੇ, ਚਾਹੇ ਕੋਈ ਅਰਜ਼ੀ ਨਵੀਸ ਆ, ਚਾਹੇ ਕੋਈ ਰਜਿਸਟਰੀ ਲਿਖਦਾ, ਚਾਹੇ ਕੋਈ ਇਹਨਾਂ ਦੇ ਕਲਰਕ ਨੇ, ਜੋ ਵੀ ਆ, ਉਹਨਾਂ ਨਾਲ ਅਸੀਂ ਸਪੈਸ਼ਲ ਦੁਬਾਰਾ ਮੀਟਿੰਗ ਕਰਾਂਗੇ ਅੱਜ ਹੀ। ਜਦੋਂ ਇਹ ਬਾਕੀ ਮੀਟਿੰਗਾਂ ਮੁੱਕ ਜਾਣਗੀਆਂ ਤਾਂ ਜਿਹੜਾ ਲਾਸਟ ਟਾਈਮ ਹੋਊਗਾ ਇਹਨਾਂ ਦੇ ਨਾਲ ਬੈਠਾਂਗੇ। ਉਹ ਬੜੇ ਲੋਕ ਨੇ ਸਾਡੇ ਕੋਲ ਜਿਨ੍ਹਾਂ ਦੀਆਂ ਕੋਈ ਕੰਪਲੇਂਟਾਂ ਨੇ, ਤਾਂ ਉਹਨਾਂ ਨੂੰ ਇਹਨਾਂ ਦੇ ਸਾਹਮਣੇ ਲਿਆ ਕੇ ਦੇਖਾਂਗੇ ਭਾਈ ਕਿੱਥੇ ਕਿੱਥੇ ਕਮੀਆਂ ਨੇ। ਵੈਸੇ ਪਿਛਲੀ ਮੀਟਿੰਗ ਦੇ ਵਿੱਚ ਵੀ DC ਸਾਹਿਬ ਨੇ ਦੋ ਚੀਜ਼ਾਂ ਕਹੀਆਂ ਨੇ, ਉਹ ਤਾਂ ਅਸੀਂ ਪਹਿਲਾਂ ਵੀ ਕਹਿੰਦੇ ਆਉਣੇ ਆ ਵੀ ਜਿਹੜੀ ਜਿਹੜੀ ਕੰਮ ਦੀ ਜਿੰਨੀ ਜਿੰਨੀ ਫੀਸ ਆ ਉਹ ਇੱਕ ਵੱਡੇ ਬੋਰਡ 'ਤੇ ਲਿਖੀ ਜਾਵੇ। ਤਾਂ ਦੋ ਵਾਰ ਲਿਖਾਈ ਵੀ ਆ, ਪਰ ਉਹ ਫਿਰ ਕੋਈ ਨਾ ਕੋਈ ਸ਼ਰਾਰਤੀ ਬੰਦੇ ਨੇ ਜਿਹੜੇ ਹਟਾ ਦਿੰਦੇ ਨੇ, ਪਰ ਹੁਣ ਵੀ ਲਿਖੀ ਹੋਈ ਆ। ਪਰ ਮੈਂ ਇਹਨਾਂ ਨੂੰ ਪਿਛਲੇ ਮੀਟਿੰਗ 'ਚ ਕਿਹਾ ਸੀਗਾ ਵੀ ਜਿਹੜੀ ਇਹ ਤੁਹਾਡੀ ਫੀਸ ਦੀ ਰਿਸਿਪਟ ਆ, ਜਿਹੜੀ ਕਿੰਨੇ ਪੈਸੇ ਨੇ, ਉਹ ਅੰਦਰ ਨਹੀਂ, ਉਹ ਤੁਸੀਂ ਬਾਹਰ ਲਿਖੋ।
ਤਾਂ ਇਹੋ ਜਿਹੀਆਂ ਸਮੱਸਿਆਵਾਂ ਨੇ। ਪਿਛਲੇ ਦਿਨੀ ਸਾਨੂੰ ਦੋ ਤਿੰਨ ਅਣਜਾਣ ਬੰਦੇ ਜਿਹੜੇ ਕੰਮ ਵੀ ਨਹੀਂ ਕਰਦੇ, ਉਹ ਵੀ ਇੱਥੇ ਮਿਲਦੇ ਹੁੰਦੇ ਸੀ, ਉਹਨਾਂ ਨੂੰ ਵੀ ਅਸੀਂ ਉਹਨਾਂ 'ਤੇ ਕਾਰਵਾਈ ਕੀਤੀ ਆ। ਦੋ ਬੰਦੇ ਲੱਭੇ ਨੇ ਸਾਨੂੰ, ਅਸੀਂ ਉਹਨਾਂ 'ਤੇ ਵੀ ਕਾਰਵਾਈ ਕਰਾਂਗੇ, ਉਹ ਥਰੂ ਪੁਲਿਸ ਸਟੇਸ਼ਨ ਕਰਾਂਗੇ, ਕਿਉਂਕਿ ਉਹ ਗਲਤ 420 ਦੇ ਉਹਦੇ 'ਚ ਆਉਂਦੇ ਨੇ। ਤਾਂ ਉਹ ਅਸੀਂ SHO ਸਾਹਿਬ ਨੂੰ ਕਿਹਾ ਹੋਇਆ ਵੀ ਉਹਨਾਂ ਦੋਵਾਂ ਤਿੰਨਾਂ ਬੰਦਿਆਂ 'ਤੇ ਕਾਰਵਾਈ ਕਰਾਂਗੇ।
ਐਮਐਲਏ ਸਾਹਿਬ, ਰਿਸ਼ਵਤ ਦੀ ਗੱਲ ਚੱਲੀ ਹੈਗੀ ਹੈ, ਤੁਸੀਂ ਗੱਲ ਕੀਤੀ ਇਹਨਾਂ ਨੇ, ਪਰ ਰਿਸ਼ਵਤ ਤਾਂ ਗੇਟ ਤੋਂ ਸਟਾਰਟ ਹੋ ਜਾਂਦੀ ਹੈ।
ਬਿਲਕੁਲ ਗੇਟ ਤੋਂ ਸਟਾਰਟ ਹੁੰਦੀ ਆ, ਮੈਂ ਤਾਂ ਆਪ ਕਹਿੰਦਾ, ਅਤੇ ਉਹਦੇ ਵਿੱਚ ਹੀ ਮੈਂ ਬਰਾੜ ਸਾਹਿਬ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਉਹਦੇ ਵਿੱਚ ਹੀ ਜਿਹੜੇ ਦੋ ਬੰਦੇ ਸੀਗੇ ਉਹ ਫੜੇ ਨੇ। ਅੱਜ ਵੀ ਅਸੀਂ ਸਾਰੇ ਪਟਵਾਰੀਆਂ ਨੂੰ, ਸਾਰੇ ਤਹਿਸੀਲਦਾਰਾਂ ਨੂੰ ਦੁਬਾਰਾ ਵੀ ਕਿਹਾ ਸੀ, ਪਰ ਮੈਂ ਹਮੇਸ਼ਾ ਹੀ ਤੁਹਾਨੂੰ ਕਹਿੰਦਾ ਹੁੰਦਾ ਵੀ ਭਾਈ ਜੇ ਕੋਈ ਬੰਦਾ ਕੰਪਲੇਂਟ, ਸਾਡੀ ਕੀ ਸਮੱਸਿਆ ਆ ਜਾਂਦੀ ਆ, ਕੋਈ ਆ ਕੇ ਕੰਪਲੇਂਟ ਨਹੀਂ ਕਰਦਾ ਗਾ। ਪਿਛਲੇ ਦਿਨੀ ਤੁਸੀਂ ਚੈਨਲ 'ਤੇ, ਮੈਨੂੰ ਨਹੀਂ ਪਤਾ ਕਿਹੜੇ ਚੈਨਲ 'ਤੇ ਇੱਕ ਵੀਡੀਓ ਵੀ ਚੱਲੀ ਸੀ, ਉਹ ਕੋਈ ਬੰਦਾ ਕਹਿ ਰਿਹਾ ਸੀ ਜੀ ਮੈਂ ਪੈਸੇ ਦਿੱਤੇ, ਅਤੇ ਮੈਂ ਸਪੈਸ਼ਲੀ ਉਹਨੂੰ ਤਿੰਨ ਕਾਲਾਂ ਕੀਤੀਆਂ ਵੀ ਯਾਰ ਤੂੰ ਕੰਪਲੇਂਟ ਤਾਂ ਲਿਖਾ, ਤੂੰ ਦੱਸ, ਅਸੀਂ ਕਾਰਵਾਈ ਕਰਾਂਗੇ। ਤਾਂ ਉਹਦੇ ਵੱਲੋਂ ਕੋਈ ਕੰਪਲੇਂਟ ਨਹੀਂ ਆਉਂਦੀ। ਮੈਂ ਤੁਹਾਡੇ ਹਰ ਵਾਰ ਇਹੀ ਕਹਿੰਦਾ, ਜਿੰਨਾ ਟਾਈਮ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਆਉਂਦੀ ਗੀ, ਤਾਂ ਉਨਾ ਟਾਈਮ ਅਸੀਂ ਅਫਸਰ ਨੂੰ ਕਹਿ ਜ਼ਰੂਰ ਸਕਦੇ ਹਾਂ ਯਾਰ ਤੇਰੇ ਦਫ਼ਤਰ ਦੇ ਵਿੱਚ ਸਮੱਸਿਆ ਏ, ਪਰ ਕਈ ਇਹੋ ਜਿਹੇ ਬੰਦੇ ਨੇ ਜਿਹੜੇ ਮੰਨਦੇ ਹੀ ਨਹੀਂ ਗੇ, ਉਹ ਜਦੋਂ ਸਾਹਮਣੇ ਲਿਆ ਕੇ ਖੜਾਵਾਂਗੇ ਤਾਂ ਮੰਨਣਗੇ। ਤਾਂ ਮੈਂ ਹੁਣ ਤੁਹਾਡੇ ਚੈਨਲ ਦੇ ਥਰੂ ਦੁਬਾਰਾ ਫਿਰ ਸਾਰਿਆਂ ਨੂੰ ਕਹਿੰਦਾ ਵੀ ਜੇ ਕਿਸੇ ਨੇ ਆਪਣੇ ਕੰਮ ਦੀ ਕਿਸੇ ਨੂੰ ਪੈਸੇ ਦਿੱਤੇ ਨੇ ਤਾਂ ਇੱਕ ਵਾਰ ਸਾਡੇ ਸਾਹਮਣੇ ਆਓ, ਅਸੀਂ ਉਹਨਾਂ ਦੇ ਪੈਸੇ ਵਾਪਸ ਕਰਾਂਗੇ, ਅਤੇ ਜਦੋਂ ਉਹ ਪ੍ਰੋਪਰ ਇੱਕ ਪ੍ਰੋਸੈਸ ਦੇ ਵਿੱਚ ਚੱਲੂਗਾ ਤਾਂ ਬਣਦੀ ਕਾਰਵਾਈ ਵੀ ਕਰਾਂਗੇ।
ਐਮਐਲਏ ਸਾਹਿਬ, ਜਿਹੜੀ ਤੁਸੀਂ ਗੱਲ ਕੀਤੀ ਵੀ ਕਿਸੇ ਨੇ ਉਦੋਂ ਚੈਨਲ ਤੇ ਕਿਹਾ, ਪਰ ਉਹਨੂੰ ਅੱਜ ਤੱਕ ਵੈਰੀਫਾਈ ਕਿਉਂ ਨਹੀਂ ਕੀਤਾ ਗਿਆ?
ਨਹੀਂ, ਮੈਂ ਉਹਨੂੰ ਤਿੰਨ ਫੋਨ ਕੀਤੇ ਵੀ ਤੂੰ ਦੱਸ ਭਾਈ ਕਿੱਥੇ ਪੈਸੇ ਦਿੱਤੇ, ਕਿਹਨੂੰ ਦਿੱਤੇ, ਕਿਉਂ ਦਿੱਤੇ, ਅਤੇ ਮੈਂ ਸਪੈਸ਼ਲ ਤਿੰਨ ਕਾਲਾਂ ਕੀਤੀਆਂ, ਅਤੇ ਮੈਂ ਮੀਡੀਆ 'ਤੇ ਵੀ ਦੱਸਿਆ ਸੀਗਾ ਵੀ ਮੈਂ ਅੱਜ ਵੀ ਭਾਈ ਉਹਨੂੰ ਫੋਨ ਕੀਤਾ, ਕੱਲ੍ਹ ਵੀ ਕੀਤਾ, ਪਰ ਉਹ ਬੰਦਾ ਕਹਿੰਦਾ ਨਹੀਂ ਜੀ ਮੈਂ ਆਪ ਤਾਂ ਨਹੀਂ ਦਿੱਤੇ, ਮੈਂ ਅੱਗੇ ਤੋਂ ਕਿਸੇ ਤੋਂ ਸੁਣਿਆ ਸੀ, ਉਹ ਫਲਾਨਾ ਕਹਿੰਦਾ ਸੀ ਵੀ ਦਿੱਤੇ ਸੀ। ਤਾਂ ਜਿਹੜੀ ਦੂਜੇ ਤੀਜੇ ਥਾਂ ਗੱਲ ਜਾਂਦੀ ਆ ਤਾਂ ਮੈਂ ਉਸ ਬੰਦੇ 'ਤੇ ਜ਼ਰੂਰ ਕਾਰਵਾਈ ਕਰ ਸਕਦਾ। ਸਾਨੂੰ ਸੌਖਾ ਹੋ ਜਾਂਦਾ ਜਦੋਂ ਕੋਈ ਬੰਦਾ ਸਾਡੇ ਕੋਲ ਸਾਹਮਣੇ ਗਵਾਹ ਕੇ ਖੜ੍ਹ ਜੇ ਵੀ ਬਾਈ ਮੈਂ ਪੈਸੇ ਦਿੱਤੇ ਆ ਅਤੇ ਇਸ ਬੰਦੇ ਨੂੰ ਦਿੱਤੇ ਆ, ਫਿਰ ਅਸੀਂ ਉਹ 'ਤੇ ਕਾਰਵਾਈ ਕਰਾਂਗੇ। ਤਾਂ ਬੜੀ ਗੱਲਾਂ ਇਹ ਚੱਲਦੀਆਂ ਨੇ ਵੀ ਫਲਾਨੇ ਨੇ ਪੈਸੇ ਦਿੱਤੇ, ਜਦੋਂ ਅਸੀਂ ਕਹਿੰਦੇ ਹਾਂ ਵੀ ਸਾਹਮਣੇ ਆਓ ਤਾਂ ਉਹ ਸਾਹਮਣੇ ਨਹੀਂ ਆਉਂਦਾ, ਉਹ ਕਹਿੰਦੇ ਯਾਰ ਮੈਂ ਤਾਂ ਸੁਣੀ ਸੀ, ਬਾਅਦ 'ਚ ਐਂ ਕਰ ਦਿੰਦੇ ਨੇ। ਤਾਂ ਇਹੋ ਜਿਹੀਆਂ ਸਮੱਸਿਆਵਾਂ ਨੇ।
ਉਹੋ ਜਿਹੇ ਬੰਦਿਆਂ ਨੂੰ ਇੱਕ ਵਾਰ ਤੁਸੀਂ ਮੀਟਿੰਗ ਤਾਂ ਬੁਲਾਓ, ਜਿਹੜੇ ਬੰਦੇ ਹਮੇਸ਼ਾ ਚੱਕਦੇ ਆ ਗੱਲ ਵੀ ਇੱਥੇ ਇੰਨੇ ਪੈਸੇ ਦਿੱਤੇ, ਪਰ ਜਿਸ ਤਰ੍ਹਾਂ ਦੀ ਉਹਨਾਂ ਨੇ ਗੱਲ ਕੀਤੀ ਸੀ, ਬੜੀ ਕਹਿੰਦੇ ਵੀ ਸੋਚਣ ਵਾਲੀ ਗੱਲ ਸੀ। ਪਰ ਜੇ ਅਗਰ ਉਹ ਬੰਦਿਆਂ ਨੇ ਇਹ ਗੱਲ ਕੀਤੀ ਹੈ, ਮੀਡੀਆ 'ਚ ਬੁਲਾਉਣਾ ਚਾਹੀਦਾ ਉਹਨਾਂ ਨੂੰ।
ਮੈਂ ਬੁਲਾਇਆ ਉਹਨਾਂ ਨੂੰ, ਮੈਂ ਕਿਹਾ ਉਹਨਾਂ ਨੂੰ, ਅੱਜ ਤੁਹਾਡੇ ਚੈਨਲ 'ਤੇ ਕਹਿੰਦਾ ਵੀ ਜੋ ਵੀ ਕੋਈ ਬੰਦਾ ਕਹਿੰਦਾ ਏ ਵੀ ਮੈਂ ਭਾਈ ਕਿਤੇ ਕਰਪਸ਼ਨ ਦੇ ਪੈਸੇ ਦਿੱਤੇ, ਤਾਂ ਮੈਂ ਉਹਨੂੰ ਕਹਿੰਦਾ ਵੀ ਭਾਈ ਮੈਨੂੰ ਦੱਸ ਦੇ ਅਤੇ ਮੈਂ ਉਹਦਾ ਹੱਲ ਕਰਕੇ ਦੇਊਂ।
ਇੱਥੇ।
ਪੱਤਰਕਾਰ ਨੂੰ ਮੈਂ ਤਿੰਨ ਫੋਨ ਕੀਤੇ।
ਅੱਛਾ ਜੀ।
ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਜੇ ਤੂੰ ਪੱਤਰਕਾਰ ਆ, ਮੀਡੀਆ ਦਾ ਤੀਜਾ ਥੰਮ੍ਹ ਆ, ਜੇ ਤੂੰ ਕਿਸੇ ਨੂੰ ਪੈਸੇ ਦਿੱਤੇ ਨੇ ਕੰਮ ਕਰਾਉਣ ਦੇ, ਵੀ ਤੂੰ ਮੈਨੂੰ ਦੱਸ, ਕੰਪਲੇਂਟ ਕਰ।
ਤਾਂ ਹੁਣ ਤੁਸੀਂ ਦੇਖ ਲਓ ਵੀ ਜੇ ਕੋਈ ਪੱਤਰਕਾਰ ਵੀ ਇਹ ਕਹੂਗਾ ਵੀ ਮੈਂ ਭਾਈ ਯਾਰ ਮੈਂ ਕੰਪਲੇਂਟ ਨਹੀਂ ਕਰਨੀ ਗੀ, ਤਾਂ ਮੈਂ ਤਾਂ ਉਹਨੂੰ ਕਹਿੰਦਾ, ਮੈਂ ਕਿਹਾ ਯਾਰ ਮੈਂ ਤੇਰੇ ਨਾਲ ਖੜ੍ਹਾ, ਪੱਤਰਕਾਰ ਹੋਵੇ, ਇੱਕ MLA ਹੋਵੇ, ਕਿਸੇ ਦੀ ਕੀ ਮਜਾਲ ਆ ਕੋਈ ਪੈਸੇ ਲੈ ਜੇ। ਤਾਂ ਇਹੀ ਵੱਡੀ ਸਮੱਸਿਆ, ਮਤਲਬ ਮੈਂ ਤੁਹਾਨੂੰ ਦਿਲੋਂ ਕਹਿੰਦਾ, ਬੜਾ ਬਹੁਤ ਦੁੱਖ ਹੁੰਦਾ ਵੀ ਨਾ MLA ਦਾ ਆਈ ਜਾਂਦਾ, ਨਾ MLA ਦਾ ਆ ਜਾਂਦਾ, ਅਤੇ ਪਰ ਲੋਕ ਮੈਨੂੰ ਪਤਾ, ਲੋਕ ਯਕੀਨ ਕਰਦੇ ਆ, ਲੋਕਾਂ ਨੂੰ ਪਤਾ ਵੀ ਭਾਈ MLA ਨਹੀਂ ਲੈਂਦਾ ਪੈਸੇ। ਤਾਂ ਜੇ ਮੇਰੇ ਹਲਕੇ 'ਚ ਚੱਲਦਾ ਉਹਦਾ ਵੀ ਜ਼ਿੰਮੇਵਾਰ ਮੈਂ ਆ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਠੋਕ ਕੇ ਬੇਨਤੀ ਕਰਦਾ, ਹਰ ਵਾਰ ਕਹਿੰਦਾ ਹੁੰਦਾ ਵੀ ਜਿਹੜੇ ਬੰਦੇ ਨੇ ਜਿਹਨੂੰ ਪੈਸੇ ਦਿੱਤੇ ਆ, ਇੱਕ ਵਾਰ ਮੇਰੇ ਸਾਹਮਣੇ ਆਓ, ਮੈਂ ਪੈਸੇ ਵੀ ਮੁੜਾਊਂਗਾ, ਤੁਹਾਡਾ ਕੰਮ ਵੀ ਕਰਾਊਂਗਾ, ਨਾਲ ਦੀ ਨਾਲ ਕਾਰਵਾਈ ਵੀ ਕਰਾਂਗੇ।
ਕੱਲ੍ਹ ਅਸੀਂ NOC ਗੱਲ ਕੀਤੀ ਜਾ ਰਹੀ ਹੈ ਵਾਰ-ਵਾਰ, ਉਹ ਹੁਣ ਚੱਲ ਰਹੀ ਹੈ ਕਿ ਬੰਦ ਹੈ ਜੀ ਸਰਕਾਰ ਵੱਲੋਂ?
NOC ਦੇ ਬਹੁਤ ਪੇਚ ਨੇ। NOC ਕੁਛ ਏਰੀਆ ਵਾਸਤੇ NOC ਚਾਹੀਦੀ ਆ, ਕੁਛ ਏਰੀਏ ਵਾਸਤੇ NOC ਨਹੀਂ ਚਾਹੀਦੀ ਗੀ। ਤਾਂ ਉਹ ਇੱਕ ਬੜਾ ਕੰਪਲੈਕਸ ਜਿਹੀ ਚੀਜ਼ ਆ, ਜਿਹਦੇ ਕਰਕੇ ਜਿਹੜੇ ਆਮ ਲੋਕ ਨੇ ਉਹ ਥੋੜ੍ਹੇ ਜਿਹੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਸਾਡੀ ਰਜਿਸਟਰੀ ਵਾਸਤੇ NOC ਚਾਹੀਦੀ ਹੈ ਕਿ ਨਹੀਂ ਚਾਹੀਦੀ। ਤਾਂ ਉਹ ਇੱਕ ਡਿਟੇਲ ਦਾ ਮੁੱਦਾ ਹੈ। ਮੈਂ ਇਹੀ ਬੇਨਤੀ ਕਰ, ਦੇਖੋ ਇਹ ਚੀਜ਼ਾਂ ਗਾਈਡ ਕਰਨੀਆਂ ਹੁੰਦੀਆਂ ਜਿਹੜੇ ਰਜਿਸਟਰੀਆਂ ਲਿਖਦੇ ਨੇ, ਪਰ ਜਿਹੜੇ ਬੰਦੇ ਰਜਿਸਟਰੀਆਂ ਲਿਖਦੇ ਨੇ ਉਹਨਾਂ ਦੀਆਂ ਬੜੀਆਂ ਕੰਪਲੇਂਟਾਂ ਨੇ, ਤਾਂ ਅਸੀਂ ਉਹਨਾਂ ਨੂੰ ਹੀ ਕਰਾਂਗੇ ਠੀਕ। ਹੁਣ ਜਿਹਨੇ ਸਮਝਾਉਣਾ ਜੇ ਉਹੀ ਚੋਰ ਬਣ ਜੂਗਾ, ਫਿਰ ਉਹ ਲੋਕ ਵਿਚਾਰੇ ਕੀ ਕਰਨਗੇ? ਤਾਂ ਇਹੀ ਚੀਜ਼ਾਂ ਨੇ। ਮੇਰੇ ਦਫ਼ਤਰ ਦੇ ਵਿੱਚ ਮੇਰੇ ਜਿਹੜੇ ਦੋਵੇਂ PA ਆ, ਉਹਨਾਂ ਕੋਲ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਹੈਗੀ ਆ ਵੀ ਕਿਹੜੇ ਵਾਸਤੇ NOC ਲੱਗਦੀ ਆ, ਕਿਹੜੀ ਰਜਿਸਟਰੀ ਵਾਸਤੇ NOC ਨਹੀਂ ਲੱਗਦੀ, ਜੇ ਲੱਗਦੀ ਆ ਤਾਂ NOC ਦਾ ਕੀ ਪ੍ਰੋਸੈਸ ਆ। ਜਾਂ ਕੁਛ ਏਰੀਆ ਇਹੋ ਜਿਹੇ ਨੇ ਜਿਹੜੇ ਪੈਂਡਿੰਗ ਨੇ, ਜਿਹਦੀ ਰਜਿਸਟਰੀ ਨਹੀਂ ਹੁੰਦੀ। ਬਾਘੇ ਪੁਰਾਣੇ ਦੀ ਇੱਕ ਮੇਨ ਡਿਸਪਿਊਟ ਸੀਗਾ, ਰੌਲਾ ਸੀਗਾ, ਜਿਹੜੇ ਨਗਰ ਕੌਂਸਲ 'ਚ ਲਗਭਗ 30-40 ਸਾਲ ਪਹਿਲਾਂ ਇੱਕ ਨੰਬਰ ਹੀ ਗਲਤ ਪਏ ਹੋਏ ਸੀਗੇ, ਉਹਦੇ ਕਰਕੇ ਬਹੁਤ ਸਮੱਸਿਆਵਾਂ ਆਉਂਦੀਆਂ ਸੀ। ਤਾਂ ਇਹੋ ਜਿਹੀਆਂ ਬੜੀਆਂ ਗੁੰਝਲਦਾਰ ਚਾਰ ਪੰਜ ਸਮੱਸਿਆਵਾਂ ਨੇ, ਉਹਦੇ ਵਿੱਚ ਦੀ ਨਿਕਲ ਕੇ ਫਿਰ ਰਜਿਸਟਰੀ ਹੁੰਦੀ ਆ। ਅਤੇ ਆਮ ਲੋਕ ਨੇ ਜਿਹੜੇ ਉਹ ਚਾਰ ਪੰਜ ਚੀਜ਼ਾਂ ਦੇ ਵਿੱਚ ਹੀ ਉਲਝ ਜਾਂਦੇ ਨੇ, ਅਤੇ ਜਿਹੜੇ ਪੈਸੇ ਲੈਣ ਵਾਲੇ ਨੇ ਉਹ ਉਹਨਾਂ ਚਾਰਾਂ ਪੰਜਾਂ ਚੀਜ਼ਾਂ ਦੇ ਵਿੱਚ ਹੀ ਬੰਦੇ ਨੂੰ ਉਲਝਾ ਲੈਂਦੇ ਨੇ। ਤਾਂ ਹੀ ਮੈਂ ਵਾਰੀ-ਵਾਰੀ ਬੇਨਤੀ ਕਰਦਾ ਵੀ ਜਿੱਥੇ ਤੁਹਾਨੂੰ ਸਮੱਸਿਆ ਲੱਗਦੀ ਹੁੰਦੀ ਆ, ਮੇਰੇ ਦਫ਼ਤਰ ਆ ਜਾਇਆ ਕਰੋ, ਮੈਂ ਤੁਹਾਨੂੰ ਕਲੀਅਰ ਕਰ ਦਿਆ ਕਰੂੰਗਾ ਵੀ ਭਾਈ ਤੈਨੂੰ ਚਾਹੀਦੀ ਆ, ਤੈਨੂੰ ਨਹੀਂ ਚਾਹੀਦੀ, ਜੇ ਚਾਹੀਦੀ ਆ ਤਾਂ ਕਿਵੇਂ ਮਿਲੂ, ਉਹ ਸਾਰਾ ਕੁਛ ਕਲੀਅਰ ਕਰ ਦਿਆ ਕਰਾਂਗੇ।